Happy birthday to
ਬੱਚੇ, ਕਲੈਪਿੰਗ ਕਰੋ, ਸਾਰੇ ਬੱਚੇ ਕਲੈਪਿੰਗ ਕਰੋ।
Happy birthday to you. Happy birthday, happy birthday to you. May God bless you. May God bless you. Happy birthday, happy birthday, happy birthday to you.
वो तुम्हारी सुनेगा। दिव्यांगों की सुनो, वो तुम्हारी सुनेगा। तुम एक पैसा दोगे, वो 10 लाख देगा। गरीबों की सुनो, वो तुम्हारी सुनेगा। दिव्यांगों की सुनो।
ਬੱਚੇ, ਅਪਾਹਿਜ ਬੱਚੇ, ਉਪੇਕਸ਼ਿਤ ਬੱਚੇ।
ਚੌਗਿਰਦ ਹਮਾਰੇ ਰਾਮ ਕਾ, ਰਾਮ ਕਾ
ਹੁਕਮ ਲੱਗੈ ਨਾ ਪਾਈ, ਹੁਕਮ ਲੱਗੈ ਨਾ ਪਾਈ, ਤਤੀ ਵਾ ਨਾ ਲੱਗਈ, ਪਾਰ ਬ੍ਰਹਮ ਸ਼ਰਣਾਈ, ਤਤੀ ਵਾ ਨਾ ਲੱਗਈ, ਪਾਰ ਬ੍ਰਹਮ ਸ਼ਰਣਾਈ।
ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਅੱਜ ਗੁਰੂ ਸਾਹਿਬਾਨ ਨੇ ਬੜੀ ਬਖਸ਼ਿਸ਼ ਕੀਤੀ ਹੈ ਕਿ ਸੰਗਤਾਂ ਬਹਾਨੇ ਦੇ ਨਾਲ ਦਾਸ ਦਾ ਜੋ ਜਨਮ ਦਿਨ ਹੈ, ਉਸ ਬਹਾਨੇ ਦੇ ਨਾਲ ਅੱਜ ਗੁਰੂ ਸਾਹਿਬਾਨ ਦੀਆਂ ਬਖਸ਼ਿਸ਼ਾਂ ਦੇ ਨਾਲ ਏਕ ਜੋਤ ਵਿਕਲਾਂਗ ਬੱਚੋਂ ਕਾ ਸਕੂਲ ਇਸ ਸਥਾਨ ਤੇ ਪਹੁੰਚਣ ਦਾ ਮੌਕਾ ਮਿਲਿਆ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬਹੁਤ ਹੀ ਸਤਿਕਾਰਯੋਗ ਵੱਡੇ ਭੈਣ, ਭੈਣ ਕ੍ਰਿਸ਼ਨਾ ਦੇਵੀ ਜੀ, ਜੋ ਸਾਡੇ ਗੁਆਂਢ ਦੇ ਵਿੱਚ ਰਹਿੰਦੇ ਨੇ ਤੇ ਬੜੀ ਚੜ੍ਹਦੀ ਕਲਾ ਵਾਲੇ ਨੇ। ਇਹਨਾਂ ਦੀ ਪ੍ਰੇਰਨਾ ਸਦਕਾ ਮੈਨੂੰ ਏਕ ਜੋਤ ਵਿਕਲਾਂਗ ਬੱਚੋਂ ਕਾ ਸਕੂਲ ਵਿਖੇ ਜੁੜਨ ਦਾ ਮੌਕਾ ਮਿਲਿਆ, ਅਸੀਸਾਂ ਲੈਣ ਦਾ ਮੌਕਾ ਮਿਲਿਆ। ਧੰਨਵਾਦ ਕਰਦਾ ਭੈਣ ਕ੍ਰਿਸ਼ਨਾ ਜੀ ਤੋਂ, ਮੈਂ ਇਹਨਾਂ ਤੋਂ ਪ੍ਰੇਰਨਾ ਲਈ ਕਿ ਖੁਦ ਅੱਖਾਂ ਤੋਂ ਬਲਾਈਂਡ ਨੇ, ਅੱਖਾਂ ਤੋਂ ਇਹਨਾਂ ਨੂੰ ਦਿਖ ਨਹੀਂ ਰਿਹਾ। ਬਚਪਨ ਦੇ ਵਿੱਚ ਪਰਿਵਾਰ ਦੇ ਵਿੱਚ ਇਹਨਾਂ ਦੇ ਕਈ ਇਹੋ ਜਿਹੇ ਸਰੀਰ ਸੀ, ਲੇਕਿਨ ਇਹਨਾਂ ਨੇ ਸਤਿਕਾਰਯੋਗ ਮਾਤਾ ਤੇ ਪਰਿਵਾਰ ਨੇ ਹੌਸਲਾ ਨਹੀਂ ਹਾਰਿਆ, ਇਹਨਾਂ ਨੂੰ ਅਪਾਹਜ ਨਹੀਂ ਬਣਨ ਦਿੱਤਾ। ਇਹਨਾਂ ਨੇ ਆਪਣੀ ਜੋ ਗੁਰੂ ਸਾਹਿਬਾਨ ਦੀ ਬਖਸ਼ਿਸ਼ ਦੀ ਕਮੀ ਰਹਿ ਗਈ ਕਿਤੇ, ਉਹਨੂੰ ਆਪਣੀ ਤਾਕਤ ਬਣਾਈ। ਤਾਕਤ ਦੇ ਵਿੱਚੋਂ ਭੈਣ ਕ੍ਰਿਸ਼ਨਾ ਜੀ ਨੇ as a teacher school ਦੇ ਵਿੱਚ ਪਹਿਲਾਂ ਬਹੁਤ ਗ੍ਰੈਜੂਏਸ਼ਨ ਤੱਕ, BA, MBA, BEd ਤੱਕ ਗ੍ਰੈਜੂਏਸ਼ਨ ਲਈ। ਉਸ ਤੋਂ ਬਾਅਦ ਬਤੌਰ ਸਰਕਾਰੀ ਟੀਚਰ ਗੌਰਮੈਂਟ ਸਕੂਲ ਦੇ ਵਿੱਚ ਇਹ ਜੁਆਇਨਿੰਗ ਕੀਤੀ ਤੇ ਅਨੇਕਾਂ ਜਿਹੜੇ ਬਲਾਈਂਡ ਬੱਚੇ ਸੀ ਜਾਂ ਸਰੀਰਕ ਤੌਰ ਤੇ ਠੀਕ ਬੱਚੇ ਸੀ, ਉਹਨਾਂ ਨੂੰ ਐਜੂਕੇਟਡ ਕੀਤਾ। ਤੇ ਬਤੌਰ ਪ੍ਰਿੰਸੀਪਲ ਸਤਿਕਾਰਯੋਗ ਭੈਣ ਕ੍ਰਿਸ਼ਨਾ ਦੇਵੀ ਜੀ, ਜਿਹੜੇ ਬਤੌਰ ਪ੍ਰਿੰਸੀਪਲ ਰਿਟਾਇਰ ਹੋਏ ਤੇ ਉਸ ਤੋਂ ਬਾਅਦ ਏਕ ਜੋਤ ਵਿਕਲਾਂਗ ਬੱਚੋਂ ਕਾ ਸਕੂਲ ਵਿਖੇ ਆਪਣੇ ਆਪ ਨੂੰ ਸਮਰਪਿਤ ਕਰਤਾ। ਮੈਂ ਧੰਨਵਾਦ ਕਰਦਾ ਸਤਿਕਾਰਯੋਗ ਭੈਣ ਕ੍ਰਿਸ਼ਨਾ ਦੇਵੀ ਜੀ ਦਾ, ਕਿਉਂਕਿ ਇਹਨਾਂ ਨੇ ਉਸ ਤੋਂ ਬਾਅਦ ਆਪਣੇ ਆਪ ਨੂੰ ਘਰੇ ਨਹੀਂ ਬਿਠਾਇਆ ਤੇ ਆਪਣੇ ਆਪ ਨੂੰ ਸਮਰਪਿਤ ਕਰਕੇ ਇਸ ਸਥਾਨ ਦੇ ਉੱਪਰ ਅਨੇਕਾਂ ਜਿਹੜੇ ਸਪੈਸ਼ਲ ਚਾਈਲਡ ਨੇ ਜਾਂ ਜਿਹੜੇ ਅੱਖਾਂ ਤੋਂ ਦੇਖ ਨਹੀਂ ਸਕਦੇ, ਮੰਦਬੁੱਧੀ ਬੱਚੇ ਨੇ, ਉਹਨਾਂ ਨੂੰ ਆਪਣਾ ਜੀਵਨ ਸਮਰਪਿਤ ਕੀਤਾ ਤੇ ਉਹਨਾਂ ਨੂੰ ਬਰੇਲ ਲਿਪੀ ਦੇ ਜ਼ਰੀਏ, ਭੈਣ ਜੀ ਦੱਸਣਗੇ ਵੀ ਕਿ ਇਹੋ ਜਿਹੇ ਬੱਚਿਆਂ ਨੂੰ ਇਹ ਕਿੱਦਾਂ ਪੜ੍ਹਾਉਂਦੇ ਨੇ। ਸੋਨੀਆ, ਬੇਟੀ ਸੋਨੀਆ ਬੈਠੀ ਹੈ, ਸਾਕਸ਼ੀ, ਸੌਰੀ, ਸਾਕਸ਼ੀ ਬੇਟੀ, ਇਹਨਾਂ ਨੂੰ ਬੇਟੀ ਨੂੰ ਪੜ੍ਹਾਇਆ, 8ਵੀਂ, 10ਵੀਂ ਤੇ ਪਲੱਸ 2 ਕਰ ਚੁੱਕੀ ਹੈ ਬੇਟੀ, ਹੁਣ ਪਲੱਸ 2 ਕਰ ਰਹੀ ਹੈ। ਤੇ ਨਾਲ ਹੀ ਇਸ ਸਥਾਨ ਨੇ ਇਹਨਾਂ ਨੂੰ ਐਜੂਕੇਟਡ ਕੀਤਾ ਤੇ ਬਰੇਲ ਲਿਪੀ ਦੇ ਜ਼ਰੀਏ ਅੱਜ ਪਲੱਸ 2 ਬੇਟੀ ਕਰ ਰਹੀ ਹੈ ਤੇ ਨਾਲ ਸੰਗੀਤ ਦੀ ਵਿੱਦਿਆ ਲੈ ਰਹੀ ਹੈ। ਮੈਂ ਧੰਨਵਾਦ ਕਰਦਾ ਸਤਿਕਾਰਯੋਗ ਭੈਣ ਸਤਵੰਤ ਕੌਰ ਜੀ ਦਾ, ਜੋ ਇੱਕ ਮਹਿਲਾ ਹੁੰਦੇ ਹੋਏ ਵੀ ਆਪਣੇ ਆਪ ਨੂੰ, ਜੀਵਨ ਨੂੰ ਸਮਰਪਿਤ ਕਰ ਦਿੱਤਾ ਭੈਣ ਸਤਵੰਤ ਕੌਰ ਨੇ। ਉਹਨਾਂ ਦੀ ਸਤਿਕਾਰਯੋਗ ਭੈਣ ਨੇ ਤੇ ਨਾਲ ਲੱਗਦੇ ਸਾਰੇ ਪ੍ਰਬੰਧਕਾਂ ਨੇ। ਸਾਡੇ ਵਰਗੇ ਕਈ ਇਹੋ ਜਿਹੇ ਸਰੀਰ ਨੇ ਪਰਿਵਾਰਾਂ ਦੇ ਵਿੱਚ, ਗੁਰੂ ਸਾਹਿਬਾਨ ਨੇ ਸਾਰੀਆਂ ਬਖਸ਼ਿਸ਼ਾਂ ਕੀਤੀਆਂ ਉਹਨਾਂ ਦੇ ਉੱਪਰ। ਧਨ ਵੀ ਹੈ, ਪਰਿਵਾਰ ਵੀ ਹੈ, ਛੱਤ ਵੀ ਹੈ, ਬੱਚੇ ਵੀ ਹੈ, ਪੋਤਰੇ, ਪੋਤਰੀਆਂ, ਦੋਹਤਰੀਆਂ, ਹਰ ਇੱਕ ਤਰ੍ਹਾਂ ਦੀਆਂ ਸਹੂਲਤਾਂ ਨੇ। ਏਸੀ ਹੈ, ਪੱਖੇ ਹੈ, ਕਾਰ ਹੈ, ਸਕੂਟਰ ਹੈ, ਹਰ ਤਰ੍ਹਾਂ ਦੇ ਵਹੀਕਲ ਨੇ। ਫਿਰ ਉਹ ਮਹਾਰਾਜ ਨੂੰ ਕਿਤੇ ਨਾ ਕਿਤੇ ਉਲਾਂਭਾ ਦਿੰਦੇ ਆ ਕਿ ਮੈਂ ਦੁਖੀ ਹਾਂ, ਮੈਂ ਦੁਖੀ ਹਾਂ। ਖਾਸ ਕਰਕੇ ਤੁਸੀਂ ਦੇਖਿਆ ਸਤਿਕਾਰਯੋਗ ਜਥੇਦਾਰ ਸੁਰਜੀਤ ਸਿੰਘ ਜੀ, ਉਹਨਾਂ ਦੇ ਨਾਲ ਵੀਰ ਸੁਰਜੀਤ ਰਾਏ ਜੀ, ਸਾਕਸ਼ੀ, ਸਾਰੇ ਬੱਚਿਆਂ ਨੇ ਕੀ ਗੀਤ ਗਾਇਆ।
ये मत कहो कि मेरी मुश्किलें बड़ी हैं, ये कहो कि मेरा खुदा, ਮੇਰਾ ਪਰਮਾਤਮਾ ਬਹੁਤ ਬੜਾ ਹੈ। ਉਹ ਬੱਚੇ ਜਿਹੜੇ ਸਰੀਰਕ ਤੌਰ ਤੇ ਆਪਣੇ ਆਪ ਨੂੰ ਡਿਵੈਲਪ ਨਹੀਂ ਕਰ ਸਕੇ, ਪਰਮਾਤਮਾ ਦੀਆਂ ਬਖਸ਼ਿਸ਼ਾਂ ਨਾ ਹੋਣ ਕਾਰਨ, ਅੱਖਾਂ ਤੋਂ ਦੇਖਦਾ ਨਹੀਂ ਹੈ, ਸੁਣਦਾ ਨਹੀਂ ਹੈ, ਬੋਲਦਾ ਨਹੀਂ ਹੈ, ਲੇਕਿਨ ਉਹ ਸ਼ੁਕਰਾਨਾ ਕਰ ਰਹੇ ਨੇ ਕਿ ਸਾਡੀਆਂ ਸਮੱਸਿਆਵਾਂ ਨੂੰ ਨਾ ਦੇਖੋ ਕਿ ਮੇਰੀ ਸਮੱਸਿਆ ਬਹੁਤ ਵੱਡੀ ਹੈ, ਲੇਕਿਨ ਮੇਰਾ ਪਰਮਾਤਮਾ, ਮੇਰਾ ਅੱਲਾ, ਮੇਰਾ ਵਾਹਿਗੁਰੂ ਉਸ ਤੋਂ ਵੀ ਵੱਡਾ ਹੈ। ਤੇ ਇਹੋ ਜਿਹੇ ਸਰੀਰ ਗੁਰੂ ਸਾਹਿਬਾਨ ਦਾ ਸ਼ੁਕਰਾਨਾ ਕਰ ਰਹੇ ਨੇ ਤੇ ਸਾਡੇ ਵਰਗੇ ਸਰੀਰ ਗੁਰੂ ਸਾਹਿਬਾਨ ਨੂੰ ਉਲਾਂਭੇ ਦਿੰਦੇ ਨੇ ਕਿ ਮੇਰਾ ਸਰੀਰ ਨਹੀਂ ਠੀਕ। ਤੰਦਰੁਸਤ ਸਰੀਰ ਵੀ ਆਪਣੇ ਆਪ ਨੂੰ, ਸਮਾਜ ਨੂੰ, ਪਰਿਵਾਰਾਂ ਨੂੰ, ਬੱਚਿਆਂ ਨੂੰ, ਆਪਣੇ ਨਾਲ ਦੇ ਪਾਰਟਨਰ ਨੂੰ ਉਲਾਂਭਾ ਦਿੰਦੇ ਨੇ। ਇੱਥੇ ਆ ਕੇ ਦੇਖੋ, ਇੱਕ ਬਾਹਰ ਸ਼ੈੱਡ ਪਿਆ, ਸ਼ੈੱਡ ਦੇ ਥੱਲੇ ਉਹ ਸਰੀਰ ਪਏ ਨੇ ਜਿਨ੍ਹਾਂ ਨੂੰ ਦਿਨ ਦਾ ਨਹੀਂ ਪਤਾ, ਜਿਨ੍ਹਾਂ ਨੂੰ ਰਾਤ ਦਾ ਨਹੀਂ ਪਤਾ, ਜਿਨ੍ਹਾਂ ਨੂੰ ਖਾਣ ਦਾ ਨਹੀਂ ਪਤਾ, ਜਿਨ੍ਹਾਂ ਨੂੰ ਪੀਣ ਦਾ ਨਹੀਂ ਪਤਾ, ਜਿਨ੍ਹਾਂ ਨੂੰ ਧੁੱਪ ਦਾ ਨਹੀਂ ਪਤਾ, ਜਿਨ੍ਹਾਂ ਨੂੰ ਛਾਂ ਦਾ ਨਹੀਂ ਪਤਾ। 3 ਦਿਨ ਇਹੋ ਜਿਹੇ ਸਰੀਰਾਂ ਨੂੰ ਕੁਝ ਖਾਣ ਨੂੰ ਨਾ ਮਿਲੇ ਤਾਂ ਵੀ ਉਹਨਾਂ ਨੇ ਨਹੀਂ ਕਹਿਣਾ ਸਾਨੂੰ ਜਲ ਦੇ ਦਿਓ। ਸਾਡੇ ਕੋਲ ਅਗਾਂਹ ਬਣਿਆ ਪਿਆ, ਸਾਨੂੰ ਚਿੰਤਾ ਕੀ ਹੈ ਕਿ ਮੈਂ ਖਾਣਾ ਕੀ ਹੈ, ਖਾਣ ਦੀ ਚਿੰਤਾ ਹੈ। ਲੇਕਿਨ ਉਹ ਬਖਸ਼ਿਸ਼ਾਂ ਦੇਖੋ ਗੁਰੂ ਸਾਹਿਬਾਨ ਦੀਆਂ, ਭੈਣ ਸਤਵੰਤ ਕੌਰ ਤੇ ਭੈਣ ਕ੍ਰਿਸ਼ਨਾ ਦੇਵੀ ਤੇ ਸੁਰਜੀਤ ਸਿੰਘ ਤੇ ਸੁਰਜੀਤ ਰਾਏ ਤੇ ਬੇਟੀ ਸਾਕਸ਼ੀ ਤੇ ਇਹੋ ਜਿਹੇ ਅਨੇਕਾਂ ਪ੍ਰਬੰਧਕਾਂ ਤੇ, ਤੇ ਉਹ ਸਰੀਰਾਂ ਨੂੰ ਅੱਜ ਉਹ ਸਾਂਭ ਰਹੇ ਨੇ। ਜੂਨ ਜੁਲਾਈ ਦੀ ਤਪਦੀ ਧੁੱਪ ਦੇ ਵਿੱਚ ਵੀ ਉਹ ਸਰੀਰ ਟੀਨ ਦੀ ਪਤਲੀ ਜਿਹੀ ਛੱਤ ਦੇ ਵਿੱਚ ਥੱਲੇ ਬੈਠ ਕੇ ਉਹ ਸਰੀਰ ਗੁਰੂ ਸਾਹਿਬਾਨ ਦਾ ਸ਼ੁਕਰਾਨਾ ਕਰ ਰਹੇ ਨੇ। ਤੇ ਸਾਡੇ ਵਰਗੇ ਸਰੀਰ ਉਹ ਉਲਾਂਭੇ ਦਿੰਦੇ ਨੇ ਗੁਰੂ ਸਾਹਿਬਾਨ ਨੂੰ। ਅੱਜ ਲੋੜ ਹੈ ਕਿ ਆਪਾਂ ਨੂੰ ਇਹ ਭੈਣ ਸਤਵੰਤ ਕੌਰ ਵਰਗੀਆਂ ਭੈਣਾਂ ਦਾ ਮੋਢਾ ਬਣ ਕੇ ਸਹਿਯੋਗ ਕਰਦੇ ਹੋਏ ਇਹਨਾਂ ਨੂੰ ਸਹਿਯੋਗ ਦਈਏ। ਤੇ ਅੱਜ ਮੇਰੇ ਦੋਸਤ ਬੈਠੇ ਨੇ, ਸਤਿਕਾਰਯੋਗ ਮਠਾੜੂ ਸਾਹਿਬ ਨੇ, ਮਿੰਟੂ ਜੀ ਨੇ, ਰਾਜਨ ਜੀ ਹੈ, ਭੁੱਟਾ ਸਾਹਿਬ ਹੈ, ਗਰਗ ਪਰਿਵਾਰ ਆਇਆ, ਸਤਿਕਾਰਯੋਗ ਬਿੰਦਰਾ ਸਾਹਿਬ ਨੇ, ਵੀਰ ਰਾਜੂ ਜੀ ਨੇ, ਮੇਰਾ ਵੀਰ ਛੋਟਾ ਹਰਜੋਤ ਸਿੰਘ ਬੱਬਲ ਆ, ਜੰਡੂ ਸਾਹਿਬ ਹੈ, ਅਨੇਕਾਂ ਇਹੋ ਜਿਹੇ ਸਰਦਾਰ ਸਤਿਕਾਰਯੋਗ ਨਿੱਝਰ ਸਾਹਿਬ, ਲਾਡੀ ਵੀਰ, ਅਨੇਕਾਂ ਇਹੋ ਜਿਹੇ ਸਰੀਰ ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ, ਉਹ ਸੇਵਾਵਾਂ ਦੇਣ ਲਈ ਇੱਥੇ ਆਏ ਨੇ। ਸੇਵਾਵਾਂ ਕੀ ਹੈ? ਅੱਜ ਮੇਰਾ ਜਨਮ ਦਿਨ ਹੈ, ਮੈਂ ਨਿਰਮਤਾ ਦਰ ਸਾਹਿਬ ਤੁਹਾਡੇ ਤੋਂ ਇੱਕ ਆਪਣੀ ਗਿਫਟ ਰੂਪੀ, ਬੇਨਤੀ ਰੂਪੀ ਆਪਣੇ ਲਈ ਗਿਫਟ ਮੰਗਦਾ। ਕੀ ਗਿਫਟ ਹੈ? ਕਿ ਆਪਾਂ ਰਲ ਕੇ ਸਾਰੇ ਜਿਹੜੇ 15-20 ਸਰੀਰ ਨੇ, ਇਹਨਾਂ ਦੇ ਰਲ ਕੇ ਜਿਹੜੇ ਬਾਹਰ ਬੱਚੇ ਨੇ, ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਤੋਂ ਵਾਂਝੇ ਰਹਿ ਗਏ, ਉਹਨਾਂ ਦੇ ਉੱਪਰ ਇੱਕ ਲੈਂਟਰ ਦੀ ਸੇਵਾ ਕਰਨੀ ਹੈ। ਉਹਦੇ ਲਈ ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਕਿਸੇ ਵੀਰ ਨੇ, ਕੋਈ ਬੰਦਿਸ਼ ਨਹੀਂ ਹੈ, ਕਿਸੇ ਨੇ 10 ਬੋਰੀਆਂ ਸੀਮਿੰਟ ਦੀਆਂ ਦੇਣੀਆਂ, ਕਿਸੇ ਨੇ 20 ਦੇਣੀਆਂ, ਕਿਸੇ ਨੇ ਰੇਤਾ ਦੇਣੀ, ਬਜਰੀ ਦੇਣੀ ਹੈ, ਕਿਸੇ ਨੇ ਕੁਝ ਵੀ ਸਹਿਯੋਗ ਦੇਣਾ ਹੈ, ਤਾਂ ਉਹ ਸਹਿਯੋਗ ਕਰਕੇ ਆਪਾਂ ਇਸ ਤੇ ਜਲਦੀ 2 ਮਹੀਨਿਆਂ ਦੇ ਵਿੱਚ ਗੁਰੂ ਸਾਹਿਬਾਨ ਬਖਸ਼ਿਸ਼ ਕਰਨ, ਆਪਾਂ ਇੱਥੇ ਲੈਂਟਰ ਪਾਉਣੀ ਏ। ਤੇ ਧੰਨਵਾਦ ਕਰਦਾ ਸਾਰੇ ਹੀ ਸਤਿਕਾਰ ਪ੍ਰਬੰਧਕਾਂ ਦਾ, ਸਤਿਕਾਰਯੋਗ ਆਏ ਹੋਏ ਮੇਰੇ ਵੀਰਾਂ ਦਾ, ਭੈਣਾਂ ਦਾ, ਸਤਿਕਾਰਯੋਗ ਮਾਤਾਵਾਂ ਭੈਣਾਂ ਦਾ, ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਗਾਹੇ ਬਗਾਹੇ ਵੀ ਤੁਸੀਂ ਕਿਰਪਾ ਕਰੋ, ਜਿਹੜੇ ਕਿਸੇ ਦੀ ਬਰਸੀ ਹੁੰਦੀ ਹੈ, ਮੈਂ ਇੱਕ ਉਦਾਹਰਨ ਦੇ ਤੌਰ ਤੇ ਮਿੰਟੂ ਵਰਮਾ ਜੀ ਬੈਠੇ, ਗੁਰਮੀਤ ਸਿੰਘ ਕਾਲਾ ਜੀ ਚਲੇ ਗਏ ਲੱਗਦਾ, ਮਿੰਟੂ ਵਰਮਾ ਜੀ ਬੈਠੇ ਆ, ਇਹਨਾਂ ਦੇ 10 ਦਿਨ ਪਹਿਲਾਂ ਪਿਤਾ ਜੀ ਦੀ ਬਰਸੀ ਸੀ ਤੇ ਮੈਨੂੰ ਇਹਨਾਂ ਨੇ ਕਿਹਾ ਕਿ ਕੋਈ ਸਥਾਨ ਦੱਸੋ ਜਿੱਥੇ ਮੈਂ ਕੋਈ ਸਹਿਯੋਗ ਕਰ ਸਕਾਂ। ਤੇ ਮੈਂ ਮੰਦਰ ਕੁਝ ਦੇ ਦਿੰਦਾ, ਗੁਰਦੁਆਰਾ ਸਾਹਿਬ ਕੋਲ ਕੁਝ ਦੇ ਦਿੰਦਾ। ਤੇ ਮੈਂ ਇਹਨਾਂ ਨੂੰ ਬੇਨਤੀ ਲਾਈ, ਮੰਦਰ ਗੁਰਦੁਆਰਿਆਂ ਦੇ ਵਿੱਚ ਤਾਂ ਇਮਾਰਤਾਂ ਉਸਾਰੀਆਂ ਜਾ ਰਹੀਆਂ ਨੇ, ਧਰਮ ਦੀ ਗੱਲ ਵੀ ਹੁੰਦੀ ਹੈ, ਲੇਕਿਨ ਲੜਾਈਆਂ ਹੁੰਦੀਆਂ ਉਹਨਾਂ ਗੋਲਕਾਂ ਦੇ ਲਈ। ਅੱਜ ਲੋੜ ਹੈ ਇਹੋ ਜਿਹੇ ਸਥਾਨਾਂ ਤੇ ਦਾਨ ਕਰਨ ਲਈ। ਤੇ ਮੇਰਾ ਵੀਰ ਮਿੰਟੂ ਵਰਮਾ ਆਪਣੇ ਪਿਤਾ ਕ੍ਰਿਸ਼ਨ ਲਾਲ ਜੀ ਦੀ ਬਰਸੀ ਦੇ ਸਬੰਧ ਦੇ ਵਿੱਚ 10 ਦਿਨ ਪਹਿਲਾਂ ਇੱਥੇ ਆਏ, ਜਿਹੜਾ ਦੁਪਹਿਰ ਦਾ ਭੋਜਨ ਦਾ ਇਹਨਾਂ ਨੇ ਸਹਿਯੋਗ ਕੀਤਾ ਪ੍ਰਬੰਧਕਾਂ ਨੂੰ। ਉਹਦੇ ਨਾਲ ਸਾਰੇ ਜਿੰਨੇ ਇੱਥੇ ਬੱਚੇ ਬੈਠੇ ਨੇ, ਬੜੀ ਵਧੀਆ ਕੁਆਲਿਟੀ ਦੀਆਂ ਟੀ-ਸ਼ਰਟਾਂ ਲੈ ਕੇ ਆਏ, ਨਾਲ ਪਜਾਮੇ ਵੀ ਲੈ ਕੇ ਆਏ। ਕੁਝ ਸਰੀਰਾਂ ਨੂੰ ਇਹਨਾਂ ਨੇ ਕੁੜਤੇ ਪਜਾਮੇ ਵੀ ਨਾਪ ਲੈ ਕੇ, ਮਿੰਟੂ ਜੀ, ਕੁੜਤੇ ਪਜਾਮੇ, ਜਿਵੇਂ ਸੁਰਜੀਤ ਸਿੰਘ ਰਾਏ ਜੀ, ਸੁਰਜੀਤ ਜੀ ਨੇ, ਸੁਰਜੀਤ ਕੁਮਾਰ ਜੀ ਨੇ, ਇਹੋ ਜਿਹੇ ਜਿਹੜੇ ਵੱਡੇ ਸਰੀਰ ਨੇ, ਉਹਨਾਂ ਲਈ ਇਹਨਾਂ ਨੇ ਕਿਹਾ ਕਿ ਮੈਂ ਕੁੜਤੇ ਪਜਾਮੇ ਸਾਰੇ ਸਰੀਰਾਂ ਨੂੰ ਸਵਾ ਕੇ ਵੀ ਦੇਣੇ ਨੇ। ਮੇਰੀ ਤੁਹਾਨੂੰ ਬੇਨਤੀ ਹੈ ਨਿਮਰਤਾ ਆਦਰ ਸਹਿਤ, ਜਿਵੇਂ ਵੀਰ ਮਿੰਟੂ ਜੀ ਆਏ ਨੇ, ਇਸ ਨਿਮਾਣੇ ਜਿਹੇ ਸੇਵਾਦਾਰ ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਤੁਸੀਂ ਵੀ ਜਿਹੜੇ ਵੀ ਮੀਡੀਆ ਜ਼ਰੀਏ ਆਨਲਾਈਨ ਹੈ, ਮੇਰੇ ਵੀਰ ਨਿੱਝਰ ਸਾਹਿਬ ਆਪਣੀਆਂ ਸੇਵਾਵਾਂ ਦੇ ਰਹੇ ਨੇ, ਸਾਰਿਆਂ ਨੂੰ ਨਿਮਰਤਾ ਆਦਰ ਸਹਿਤ ਬੇਨਤੀ ਹੈ, ਏਕ ਜੋਤ ਵਿਕਲਾਂਗ ਬੱਚੋਂ ਕਾ ਸਕੂਲ, ਭਾਈ ਰਣਧੀਰ ਸਿੰਘ ਨਗਰ, back side grand ਬਾਗ ਹੋਟਲ, ਫਿਰੋਜ਼ਪੁਰ ਰੋਡ ਦੇ ਨੇੜੇ ਇਹ ਸਥਾਨ ਬਣਿਆ। ਸਿਰਫ 200 ਗਜ ਦੇ ਵਿੱਚ ਇਹ ਸਥਾਨ ਬਣਿਆ, ਜਿਹਦੇ ਤੇ 100 ਗਜ ਦੇ ਨੇੜੇ ਲੈਂਟਰ ਹੈ ਤੇ 100 ਗਜ ਤੇ ਇੱਕ ਟੀਨ ਦਾ ਸ਼ੈੱਡ ਪਿਆ ਹੋਇਆ, ਜਿੱਥੇ ਉਹ ਸਰੀਰ ਤੁਹਾਨੂੰ ਦਿਖਾਉਣਗੇ ਨਿੱਝਰ ਸਾਹਿਬ ਦੁਬਾਰਾ, ਉਹ ਬੱਚੇ ਪਏ ਨੇ। ਉਹਨਾਂ ਦੇ ਵਿੱਚ ਤੁਸੀਂ ਵੀ ਗਾਹੇ ਬਗਾਹੇ ਇੱਥੇ ਆਓ। ਭੈਣ ਜੀ ਨੇ, ਸਤਵੰਤ ਕੌਰ ਜੀ ਨੇ ਦੱਸਿਆ ਮੈਨੂੰ ਹੁਣੇ ਕਿ ਪਮਾਲ ਪਿੰਡ ਦੇ ਨੇੜੇ ਕਿਸੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਅਸੀਂ 1 ਏਕੜ ਦੇ ਨੇੜੇ ਜ਼ਮੀਨ ਜਿਹੜੀ ਅਸੀਂ ਦਾ ਬਿਆਨਾ ਕਰ ਲਿਆ। ਕੋਸ਼ਿਸ਼ ਆ ਸਾਲ ਸਵਾ ਸਾਲ ਚ ਬਖਸ਼ਿਸ਼ਾਂ ਕਰਕੇ ਉਹ ਸਥਾਨ ਭੈਣ ਜੀ ਹੁਣੀ ਏਕ ਜੋਤ ਵਿਕਲਾਂਗ ਕੇਂਦਰ ਦੇ ਨਾਮ ਤੇ ਜਿਹੜੀ ਉਹ ਜਗ੍ਹਾ ਲੈ ਲੈਣਗੇ। ਉਸ ਤੋਂ ਬਾਅਦ ਇਹ ਵੱਡਾ ਭਵਨ, ਅੱਜ ਜਗ੍ਹਾ ਸੀਮਤ ਹੋਣ ਕਾਰਨ ਆ ਮੇਰਾ ਪੁੱਤਰ ਰਵੀ ਬੈਠਾ ਹੈ, ਬੜੀ ਚੜ੍ਹਦੀ ਕਲਾ ਵਾਲੇ, ਇਹਨਾਂ ਦੇ ਮਾਤਾ ਜੀ ਇਹਨਾਂ ਦੇ ਮਾਤਾ ਜੀ ਹੈ ਨਹੀਂ, ਪਿਤਾ ਜੀ ਇੱਕ ਛੋਟੀ ਜਿਹੀ ਫੈਕਟਰੀ 'ਚ ਕੰਮ ਕਰਦੇ ਨੇ। ਤੇ ਸਵੇਰੇ ਭੈਣ ਜੀ ਦਾ ਜਿਹੜਾ ਸਟਾਫ ਹੈ, ਮੇਰੇ ਵੀਰ ਖੜੇ ਨੇ ਪਿੱਛੇ, ਈ ਰਿਕਸ਼ਾ ਦੇ ਉੱਪਰ ਜਾਂਦੇ ਨੇ, ਇਹੋ ਜਿਹੇ ਪਰਿਵਾਰ ਸਰੀਰਾਂ ਨੂੰ ਘਰੋਂ ਲਿਆਉਂਦੇ ਨੇ ਤੇ ਸ਼ਾਮ ਨੂੰ ਛੱਡ ਦਿੰਦੇ ਨੇ। ਤੇ ਜਿਹੜੇ ਇਹਨਾਂ ਦੇ ਪਿਤਾ ਜੀ ਨੇ, ਉਹ ਜਾ ਕੇ ਆਪਣਾ ਰੁਜ਼ਗਾਰ ਕਰਦੇ ਨੇ, ਜੋ 1000 12,000 ਰੁਪਇਆ ਲਿਆਉਂਦੇ ਨੇ, 10-12 ਹਜ਼ਾਰ, ਤੇ ਪਰਿਵਾਰ ਦਾ ਸਿਰਫ 7-8 ਹਜ਼ਾਰ। ਦੱਸੋ, ਭੈਣ ਜੀ ਦੱਸ ਰਹੇ ਨੇ, ਡਿਟੇਲ ਚ ਭੈਣ ਜੀ ਦੱਸਣਗੇ ਵੀ। 7-8 ਹਜ਼ਾਰ ਰੁਪਇਆ ਲਿਆਉਂਦੇ ਨੇ ਤੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਤੇ ਵੀਰ ਰਵੀ ਵਰਗੇ, ਮੇਰੇ ਪੁੱਤਰ ਵਰਗੇ, ਇੱਥੇ ਆ ਕੇ ਬਰੇਲ ਲਿਪੀ ਦੇ ਜ਼ਰੀਏ, ਕਿਉਂਕਿ ਅੱਖਾਂ ਤੋਂ ਨਹੀਂ ਦੇਖ ਸਕਦੇ, ਉਹ ਆਪਣੀ ਪੜ੍ਹਾਈ ਵੀ ਕਰਦੇ ਨੇ, ਐਜੂਕੇਸ਼ਨ ਵੀ ਭੈਣ ਕ੍ਰਿਸ਼ਨਾ ਜੀ ਵਰਗਿਆਂ ਤੋਂ, ਹੋਰ ਸਟਾਫ ਤੋਂ ਵਿੱਦਿਅਤ ਵੀ ਹੋ ਰਹੇ ਨੇ। ਨਾਲ ਦੇਖੋ, ਇਹਨਾਂ ਨੇ ਸ਼ਬਦ ਗਾਇਆ, "ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ"। ਕਿੰਨੀ ਇਹਦੀ ਜ਼ਬਾਨ ਤੇ ਰਸ ਹੈ। ਵੀਰ ਜਥੇਦਾਰ ਸੁਰਜੀਤ ਸਿੰਘ ਜੀ, ਸਿੰਘ ਸਾਹਿਬ ਦੇ ਕਿੰਨੀਆਂ ਬਖਸ਼ਿਸ਼ਾਂ ਨੇ ਗੁਰੂ ਸਾਹਿਬ ਦੀਆਂ, ਸੁਰਜੀਤ ਜੀ ਦੇ, ਸੁਰਜੀਤ ਕੁਮਾਰ ਜੀ ਤੇ ਕਿੰਨੀਆਂ ਬਖਸ਼ਿਸ਼ਾਂ ਨੇ, ਬੇਟੀ ਦੇ ਕਿੰਨੀਆਂ ਬਖਸ਼ਿਸ਼ਾਂ ਨੇ। ਇੱਥੇ ਆ ਕੇ ਵਿੱਦਿਆ ਦਾ ਵੀ ਲੈਂਦੇ ਨੇ, ਸੰਗੀਤ ਨਾਲ ਵੀ ਜੁੜਦੇ ਨੇ, ਸਮਾਜ ਦੀ ਸੇਵਾ ਦੀ ਵੀ ਸਿੱਖਿਆ ਲੈਂਦੇ ਨੇ ਤੇ ਗੁਰੂ ਸਾਹਿਬਾਨ ਦਾ ਸ਼ੁਕਰਾਨਾ ਵੀ ਕਰਦੇ ਨੇ। ਤੁਹਾਨੂੰ ਬੇਨਤੀ ਹੈ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਪਹਿਲਾਂ ਭੈਣ ਕ੍ਰਿਸ਼ਨਾ ਜੀ, ਜਿਹੜੇ ਮੇਰੇ ਸਵੇਰ ਤੋਂ ਇੰਤਜ਼ਾਰ ਕਰ ਰਹੇ ਸੀ, ਇੱਕ ਗਿਫਟ ਵੀ ਲੈ ਕੇ ਆਏ ਆ। ਮੈਂ ਕਿਹਾ, ਭੈਣ, ਤੁਸੀਂ ਤਾਂ ਮੈਨੂੰ ਅਸੀਸ ਦੇ ਦਿੱਤੀ, ਇਸ ਤੋਂ ਵੱਡੀ ਕੋਈ ਅਸੀਸ ਦੀ ਰੂਪੀ ਕੋਈ ਗਿਫਟ ਨਹੀਂ ਹੋ ਸਕਦੀ। ਤੇ ਲੇਕਿਨ ਭੈਣ ਜੀ ਇੱਕ ਗਿਫਟ ਵੀ ਲੈ ਕੇ ਆਏ ਨੇ। ਭੈਣ ਜੀ 2 ਮਿੰਟ ਬੋਲਣਗੇ, ਉਸ ਤੋਂ ਬਾਅਦ ਜਿਹੜੇ ਪ੍ਰਬੰਧਕ ਨੇ ਭੈਣ ਸਤਵੰਤ ਕੌਰ ਜੀ, ਉਹ ਵੀ ਆਪਣੇ ਵਿਚਾਰ ਰੱਖਣਗੇ। ਇੱਕ ਵਾਰ ਫੇਰ ਅਰਦਾਸ ਰੂਪੀ ਬੇਨਤੀਆਂ ਕਰਦਾ ਹੋਇਆ, ਗੁਰੂ ਸਾਹਿਬ ਬਖਸ਼ਿਸ਼ਾਂ ਕਰਨ। ਖਾਸ ਤੌਰ ਤੇ ਮੈਂ ਭੈਣ ਜੀ ਤੁਹਾਨੂੰ ਦੱਸਿਆ ਨਹੀਂ, ਅਨੇਜਾ ਹੋਮਿਓਪੈਥੀ ਕਲੀਨਿਕ ਤੋਂ ਡਾਕਟਰ ਨਿਤੀਸ਼ ਜੀ, ਉਹਨਾਂ ਦੀ ਵਾਈਫ ਨੇ ਵੀ ਆਉਣਾ ਸੀ, ਜਿਹੜੇ ਐਮਡੀ ਡਾਕਟਰ ਨੇ, ਉਹ ਕੱਲ੍ਹ ਤੁਹਾਡੇ ਕੋਲ ਆਉਣਗੇ। ਇਹੋ ਜਿਹੇ ਜਿਹੜੇ ਬੱਚੇ ਨੇ, ਅਸੀਂ ਹਰ ਮਹੀਨੇ ਜਿਹੜੇ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਮਾਨਵ ਏਕਤਾ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਹਰ ਮਹੀਨੇ ਫ੍ਰੀ ਇੱਕ ਮਹੀਨੇ ਦੀ ਦਵਾਈ ਦਿੰਦੇ ਆ। Girls public school Muradpura, back side cycle market, ਹਰ ਮਹੀਨੇ ਕੈਂਪ ਲਾਉਂਦਾ, ਜਿੱਥੇ ਰਵੀ ਵਰਗੇ ਬੱਚੇ ਜਿਹੜੇ ਦੇਖ ਨਹੀਂ ਸਕਦੇ ਜਾਂ ਇਹੋ ਜਿਹੇ ਬੱਚੇ ਜਿਹੜੇ ਸਪੈਸ਼ਲ ਚਾਈਲਡ ਨੇ, ਦਿਮਾਗੀ ਤੌਰ ਤੇ ਵਿਕਸਿਤ ਨਹੀਂ ਹੋ ਸਕੇ, ਉਹੋ ਜਿਹੇ ਬੱਚਿਆਂ ਦਾ ਹਰ ਮਹੀਨੇ ਇਲਾਜ ਹੁੰਦਾ। ਤੇ 12 ਮਈ ਨੂੰ ਗਰਲਸ ਪਬਲਿਕ ਸਕੂਲ ਵਿਖੇ ਫਿਰ ਕੈਂਪ ਆ ਤੇ ਡਾਕਟਰ ਨਿਤਿਸ਼ ਅਨੇਜਾ ਜੀ, ਰਚਨਾ ਅਨੇਜਾ ਜੀ ਐਮਡੀ ਡਾਕਟਰ ਨੇ, ਉਹ ਫ੍ਰੀ ਇਲਾਜ ਕਰਦੇ। ਤੁਹਾਨੂੰ ਮੈਂ ਬੇਨਤੀ ਪਿਛਲੇ ਕੈਂਪ ਤੇ ਵੀ ਲਾਈ ਸੀ, ਤੁਹਾਡੀ ਸਿਹਤ ਢਿੱਲੀ ਹੋ ਗਈ। ਅਸੀਂ ਸਾਰੇ ਬੱਚਿਆਂ ਨੂੰ, ਮੇਰੇ ਜਿੰਨੇ ਵੀ ਭਰਾਵਾਂ ਵਰਗੇ ਦੋਸਤ ਨੇ, ਆਪਣੇ ਸਾਧਨਾਂ ਤੇ ਜਿੱਥੇ ਜਿੱਥੇ ਇਹਨਾਂ ਦੇ ਘਰ ਨੇ, ਕਿਉਂਕਿ ਇੱਥੇ ਵੀ ਕੈਂਪ ਲੱਗ ਸਕਦਾ, ਲੇਕਿਨ ਕਾਰਨ ਕੀ ਹੈ, ਇਹਨਾਂ ਦੇ ਪੇਰੈਂਟਸ ਦਾ ਆਉਣਾ ਜ਼ਰੂਰੀ ਹੈ, ਜਿਨ੍ਹਾਂ ਨੂੰ ਬੈਕ ਹਿਸਟਰੀ ਬਾਰੇ, ਹੋਮਿਓਪੈਥਿਕ ਦੀ ਬੈਕ ਹਿਸਟਰੀ ਹੁੰਦੀ ਹੈ, ਵਿਰਾਸਤ ਦੇ ਤੌਰ ਤੇ ਉਹਨਾਂ ਦੇ ਦਾਦੇ ਦੀ ਵੀ ਗੱਲ ਕੀਤੀ ਜਾਂਦੀ ਹੈ, ਕੋਈ ਬਿਮਾਰੀ ਪਰਿਵਾਰ ਤੋਂ ਹੋਰ ਕਿਸੇ ਨੂੰ ਤਾਂ ਨਹੀਂ ਸੀ।
ਉਹਨਾਂ ਦੇ ਘਰਾਂ 'ਚੋਂ ਅਸੀਂ ਉਹਨਾਂ ਦੇ ਪੇਰੈਂਟਸ ਦੇ ਨਾਲ ਲੈ ਕੇ ਜਾਵਾਂਗੇ, ਫਿਰ ਦੁਬਾਰਾ ਘਰਾਂ 'ਚ ਸਾਡੇ ਮੇਰੇ ਦੋ ਭਰਾਵਾਂ ਵਰਗੇ ਦੋਸਤ ਉਹਨਾਂ ਨੂੰ ਛੱਡ ਕੇ ਜਾਵਾਂਗੇ। ਤੁਹਾਨੂੰ ਬੇਨਤੀ ਹੈ, ਤੁਸੀਂ ਲਿਸਟ ਮੈਨੂੰ ਇੱਕ ਦੋ ਦਿਨ 'ਚ ਪ੍ਰੋਵਾਈਡ ਕਰ ਦੇਣੀ ਇਹਨਾਂ ਦੇ ਪੇਰੈਂਟਸ ਦੀ ਆਪਣੀ ਗੱਲ ਕਰਕੇ। ਸਾਰੇ ਬੱਚੇ ਅਸੀਂ ਘਰਾਂ 'ਚੋਂ ਲੈ ਕੇ ਜਾਵਾਂਗੇ, ਛੱਡ ਕੇ ਜਾਵਾਂਗੇ। ਗੁਰੂ ਸਾਹਿਬਾਨ ਦੀ ਬਖਸ਼ਿਸ਼ ਦੇ ਨਾਲ ਅਨੇਕਾਂ ਬੱਚੇ ਉੱਥੇ ਸੁਨਾਮ, ਮਾਨਸਾ, ਬੁਢਲਾਡਾ, ਲੁਧਿਆਣੇ ਤੋਂ ਵੀ ਉਹ ਕੈਂਪਾਂ ਤੇ ਆਉਂਦੇ ਨੇ ਤੇ ਅਨੇਕਾਂ ਬੱਚੇ ਜਿਹੜੇ ਆਪਣੇ ਮਾਪਿਓ ਦੇ ਨੋਂਦਰਾ ਮਾਰ ਕੇ ਜਿੱਦ ਕਰਦੇ ਸੀ, ਕੱਪੜੇ ਪਾੜ ਦਿੰਦੇ ਸੀ, ਸਰੀਰ ਤੇ ਨੋਂਦਰਾ ਮਾਰ ਦਿੰਦੇ ਸੀ, ਘਰੋਂ ਭੱਜ ਜਾਂਦੇ ਸੀ, ਘਰੇ ਨਹੀਂ ਵੜਦੇ ਸੀ, ਮਾਪਿਓ ਲੱਭ ਕੇ ਲੈ ਕੇ ਆਉਂਦੇ ਸੀ। ਉਹੋ ਜਿਹੇ ਸਰੀਰ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਅੱਜ ਠੀਕ ਹੋ ਰਹੇ ਨੇ। ਕੁਝ ਬੱਚੇ ਸਕੂਲੇ ਜਾਣ ਲੱਗੇ ਤੇ ਗੁਰੂ ਸਾਹਿਬਾਨ ਦੀਆਂ ਸਾਰੀਆਂ ਬਖਸ਼ਿਸ਼ ਨੇ। ਡਾਕਟਰ ਰਚਨਾ ਜੀ ਤੇ ਬਖਸ਼ਿਸ਼ ਹੈ ਜਿਹੜੀ ਉਹ ਨਰੋਲ ਨਿਸ਼ਕਾਮ ਆਪਣੇ ਕੋਲੋਂ ਦਵਾਈਆਂ ਦੀ ਵੀ ਸੇਵਾ ਕਰਦੇ ਆ। ਅਸੀਂ ਤਾਂ ਸਿਰਫ ਪ੍ਰਬੰਧ ਕਰਦੇ ਹਾਂ, ਕੁਰਸੀਆਂ ਟੇਬਲ ਲਾ ਦਈਦਾ। ਕਹਿੰਦੇ ਮਾਲ ਕੰਪਨੀ ਦਾ ਮਸ਼ਹੂਰੀ ਸਾਡੀ, ਸਾਡੀ ਸੰਸਥਾ ਦੀ ਮਸ਼ਹੂਰੀ ਹੁੰਦੀ ਹੈ, ਲੇਕਿਨ ਸਾਰੀ ਸੇਵਾ ਡਾਕਟਰ ਰਚਨਾ ਜੀ ਤੇ ਨਿਤਿਸ਼ ਅਨੇਜਾ ਜੀ ਹੁੰਦੀ ਹੈ। ਜਿਵੇਂ ਤੁਹਾਡੀ ਸੇਵਾ ਇੱਥੇ ਬਹੁਤ ਵੱਡੀ ਸੇਵਾ। ਤੁਹਾਨੂੰ ਬੇਨਤੀ ਹੈ, ਸਾਨੂੰ ਬੱਚਿਆਂ ਦੀ ਲਿਸਟ ਦੇ ਦਿਓ, ਉਹਨਾਂ ਦੇ ਇਲਾਜ ਲਈ ਗੁਰੂ ਸਾਹਿਬ ਬਖਸ਼ਿਸ਼ਾਂ ਕਰਨ, ਅਸੀਂ ਪ੍ਰਬੰਧ ਕਰਨ ਦਾ ਉਪਰਾਲਾ ਕਰਾਂਗੇ। ਤੇ ਤੁਹਾਨੂੰ ਫਿਰ ਮੀਡੀਆ ਦੇ ਜ਼ਰੀਏ ਮੈਂ ਬੇਨਤੀ ਕਰਦਾ, ਕਿਹੜੇ ਬੇਨਤੀ ਕਰਦਾ ਹੱਥ ਜੋੜ ਕੇ ਦੁਬਾਰਾ ਕਿ ਜਿਹੜਾ ਇਹ ਏਕ ਜੋਤ ਵਿਕਲਾਂਗ ਬੱਚੋਂ ਕਾ school, BRS Nagar, back side Western Mall, BRS ਨਗਰ ਵਿਖੇ ਸਥਾਨ ਹੈ। ਬਹੁਤ ਛੋਟੀ ਜਿਹੀ ਜਗ੍ਹਾ ਤੇ ਬਣਿਆ ਹੋਇਆ ਹੈ। ਭੈਣ ਸਤਵੰਤ ਕੌਰ ਜੀ ਇਹਦਾ ਪ੍ਰਬੰਧ ਚਲਾਉਂਦੇ ਨੇ, ਨਾਲ ਇਹਨਾਂ ਦੇ ਭੈਣ ਜੀ, ਹੋਰ ਸਾਰਾ ਸਟਾਫ ਹੈ। ਅਨੇਕਾਂ ਸਰੀਰ ਇੱਥੇ ਗਾਹੇ ਬਗਾਹੇ ਆਉਂਦੇ ਨੇ। ਤੁਹਾਨੂੰ ਵੀ ਬੇਨਤੀ ਹੈ, ਤੁਹਾਡੇ ਪਰਿਵਾਰ 'ਚ ਕੋਈ ਡੈਥ ਹੋ ਜਾਂਦੀ ਹੈ, ਕੋਈ ਉਹਦੀ ਬਰਸੀ ਮਨਾ ਰਹੇ ਹੋ, ਤਾਂ ਇਹਨਾਂ ਸਰੀਰਾਂ ਦੇ ਵਿੱਚ ਗੁਰੂ ਦੀਆਂ ਜਿਹੜੀਆਂ ਰੂਹਾਂ ਨੇ, ਰੱਬੀ ਰੂਹਾਂ, ਉਹਨਾਂ ਰੂਹਾਂ ਦੇ ਵਿੱਚ ਆ ਕੇ ਉਹ ਜਿਹੜਾ ਸੋਗ ਦਾ ਦਿਨ ਆ, ਬਰਸੀ ਮਨਾਈਏ, ਸਹਿਯੋਗ ਕਰੀਏ। ਕੋਈ ਬਰਥਡੇ ਹੈ, ਕੋਈ ਮੈਰਿਜ ਐਨੀਵਰਸਰੀ ਹੈ, ਉਹ ਵੀ ਆਪਾਂ ਇਹਨਾਂ ਸਥਾਨਾਂ ਤੇ ਆ ਕੇ ਸੈਲੀਬ੍ਰੇਟ ਕਰੀਏ। ਇਹੋ ਜਿਹੀ ਬੇਨਤੀ ਕਰਦਾ ਹੋਇਆ ਤੁਹਾਡੇ ਸਾਰੇ ਸਰੀਰਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਮੇਰੇ ਵੱਲੋਂ ਸਾਰੇ ਆਏ ਸੱਜਣਾਂ ਨੂੰ, ਭੈਣਾਂ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਪੂਰੀ ਟੀਮ ਵੱਲੋਂ ਆਪਣੇ ਛੋਟੇ ਵੀਰ ਸਰਬਜੀਤ ਜੀ ਨੂੰ ਜਨਮ ਦਿਨ ਦੀ ਮੁਬਾਰਕ ਦਿੰਦੀ ਹਾਂ। ਸਰ, ਬਾਕੀ ਆਪਾਂ ਜੇ ਇੱਥੇ ਰਹਿੰਦੇ ਹਾਂ, ਮੇਰੇ ਕੋਲ ਜਿੰਨਾ ਕੁ ਹੁੰਦਾ ਹੈ, ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਦੀ ਹਾਂ ਕਿ ਇਹਨਾਂ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾਏ। ਜ਼ਿਆਦਾ ਤਾਂ ਖੈਰ ਨਹੀਂ, ਮੈਂ ਕੁਛ ਵੀ ਨਹੀਂ ਕਰ ਸਕਦੀ, ਪਰ ਸਿਰਫ ਇੱਕ ਪਰਮਾਤਮਾ ਜੋ ਮੇਰੇ ਕਰਵਾ ਰਿਹਾ, ਉਹ ਮੈਂ ਕਰ ਰਹੀ ਹਾਂ। ਬਾਕੀ ਮੈਂ ਆਪਣੀ ਸਾਰੀ ਇੰਸਟੀਟਿਊਸ਼ਨ ਵੱਲੋਂ ਫਿਰ ਦੁਬਾਰਾ ਤੁਹਾਨੂੰ ਵਧਾਈ ਦਿੰਦੀ ਹਾਂ। ਧੰਨਵਾਦ।
ਸਤਿਕਾਰਯੋਗ ਸ੍ਰੀ ਸਰਬਜੀਤ ਸਿੰਘ ਕਾਕਾ ਜੀ ਤੇ ਆਏ ਹੋਏ ਸਾਰੇ ਮਹਿਮਾਨਾਂ ਦਾ ਮੈਂ ਏਕ ਜੋਤ ਵਿਕਲਾਂਗ ਬੱਚਿਆਂ ਦੇ ਸਾਰੇ ਵਿਕਲਾਂਗ ਬੱਚਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੋਸਟ welcome ਆਪ ਜੀ ਸਾਰਿਆਂ ਦਾ। ਤੇ ਖਾਸ ਤੌਰ ਤੇ ਅੱਜ ਸਾਡੇ ਕਾਕਾ ਜੀ ਦਾ, ਸਰਬਜੀਤ ਸਿੰਘ ਕਾਕਾ ਜੀ ਦਾ ਜਨਮ ਦਿਨ ਹੈ। ਉਹਨਾਂ ਦੇ ਜਨਮ ਦਿਨ ਤੇ ਲੱਖ ਲੱਖ ਵਧਾਈਆਂ ਸਾਡੇ ਸਾਰਿਆਂ ਵੱਲੋਂ। ਬਹੁਤ ਬਹੁਤ। ਪਰਮਾਤਮਾ ਕਰੇ ਇਹਨਾਂ ਸਾਰਿਆਂ ਬੱਚਿਆਂ ਦੀਆਂ ਅਸੀਸਾਂ ਆਪ ਜੀ ਨੂੰ ਲੱਗਣ, ਆਪ ਜੀ ਦੀ ਉਮਰ ਲੰਬੀ ਹੋਵੇ, ਤੰਦਰੁਸਤੀ ਬਖਸ਼ਣ ਸੱਚੇ ਪਾਤਸ਼ਾਹ, ਤਾਂ ਕਿ ਤੁਹਾਡੇ ਵਰਗੇ ਜੋ ਤੁਹਾਡੇ ਲਫ਼ਜ਼ਾਂ ਦੇ ਨਾਲ, ਤੁਹਾਡੇ ਚਰਨ ਇੱਥੇ ਪੈਣ ਦੇ ਨਾਲ ਜੇ ਹੋਰ ਇਨਸਾਨ ਮੈਂਬਰ ਤੁਹਾਡੇ ਨਾਲ ਇਹਨਾਂ ਬੱਚਿਆਂ ਦੀ ਆ ਕੇ ਸੇਵਾ ਕਰਦੇ ਨੇ, ਤਾਂ ਇਹਨਾਂ ਦੀਆਂ ਬਹੁਤ ਸਾਰੀਆਂ ਅਸੀਸਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਹਾਜ਼ਰੀਆਂ ਲੱਗ ਰਹੀਆਂ ਹਰ ਬੰਦੇ ਦੀਆਂ, ਕਿ ਜਿਹੜਾ ਮੈਂ ਉਹਨੂੰ ਜਨਮ ਦਿੱਤਾ ਜਿੰਨੇ ਸਮੇਂ ਲਈ, ਜਦੋਂ ਉਹਦੇ ਸਵਾਸਾਂ ਦੀ ਪੂੰਜੀ ਖਿੱਚ ਲੈਣੀ ਹੈ, ਫਿਰ ਇੱਕ ਮਿੰਟ ਵੀ ਨਹੀਂ ਲੱਗਣਾ ਬੰਦੇ ਨੂੰ। ਤੇ ਜਿੰਨੀ ਸਵਾਸਾਂ ਦੀ ਪੂੰਜੀ ਆਪਾਂ ਨੂੰ ਮਿਲੀ ਹੈ, ਜੇ ਅਸੀਂ ਉਹ ਚੰਗੇ ਲੇਖੇ ਲਾਈ ਹੈ ਤੇ ਉਹਦੇ ਵਿੱਚੋਂ ਅਸੀਂ ਹੋਰ ਮੈਂਬਰਾਂ ਨੂੰ ਵੀ ਚੰਗੇ ਪਾਸੇ ਲੱਗਣ ਦੀ ਪ੍ਰੇਰਨਾ ਦਿੱਤੀ ਹੈ, ਤਾਂ ਉਸ ਮਹਾਰਾਜ ਦੀਆਂ ਵੀ ਬੜੀਆਂ ਬਖਸ਼ਿਸ਼ਾਂ ਨਸੀਬ ਹੁੰਦੀਆਂ ਬੰਦੇ ਨੂੰ ਔਰ ਇਹਨਾਂ ਬੱਚਿਆਂ ਦੀਆਂ ਵੀ ਬੜੀਆਂ ਅਸੀਸਾਂ ਨਸੀਬ ਹੁੰਦੀਆਂ। ਗੁਰਬਾਣੀ 'ਚ ਲਿਖਿਆ ਹੈ ਕਿ ਗੁਰੂ ਜੈਸਾ ਨਾਹੀ ਕੋ ਦੇਵ, ਜਿਨ ਮਸਤਕ ਭਾਗ ਤਿਨ ਲਾਗਾ ਸੇਵ। ਅਸੀਂ ਕਹਿੰਦੇ ਹਾਂ ਕਿ ਉਹ ਬੰਦੇ ਕੋਲ ਚਾਰ ਗੱਡੀਆਂ, ਉਹਦੇ ਕੋਲ ਕੋਠੀਆਂ, ਉਹਦੇ ਪੁੱਤਰ ਧੀਆਂ ਚੰਗੇ, ਉਹਦਾ ਫੈਮਿਲੀ ਚੰਗੀ, ਉਹਦਾ ਬੜਾ ਰੁਤਬਾ। ਗੁਰਬਾਣੀ 'ਚ ਕੁਝ ਨਹੀਂ ਲਿਖਿਆ। ਗੁਰਬਾਣੀ 'ਚ ਸਿਰਫ ਇਹੀ ਲਿਖਿਆ ਹੈ ਕਿ ਜਿਨ੍ਹਾਂ ਦੇ ਮੱਥੇ ਤੇ ਬੜੇ ਵੱਡੇ ਭਾਗ ਨੇ, ਮਹਾਰਾਜ ਉਹਨਾਂ ਨੂੰ ਸੇਵਾ ਦਿੰਦਾ ਹੈ, ਆਮ ਕਾਮ ਨੂੰ ਸੇਵਾ ਨਹੀਂ ਦਿੰਦਾ। ਸੋ ਇਹ ਸੇਵਾ ਸੱਚੇ ਪਾਤਸ਼ਾਹ ਨੇ ਸਰਬਜੀਤ ਸਿੰਘ ਕਾਕਾ ਜੀ ਦੇ ਲੇਖੇ ਲਾਈ ਹੈ। ਬੜੇ ਵੱਡੇ ਭਾਗਾਂ ਵਾਲੇ ਨੇ, ਗੁਰੂ ਸਾਹਿਬ ਜੀ ਨੇ ਆਪਣੀ ਬਖਸ਼ਿਸ਼ ਦੇ ਨਾਲ ਇਹਨਾਂ ਨੂੰ ਸੇਵਾ, ਸਮਾਜ ਦੀ ਪਹਿਲਾਂ ਵੀ ਸੇਵਾ ਕਰ ਰਹੇ ਆ ਸੱਚੇ ਦਿਲੋਂ, ਔਰ ਖਾਸ ਤੌਰ ਤੇ ਇਹਨਾਂ ਵਿਕਲਾਂਗਾਂ ਦਾ, ਜਿਨ੍ਹਾਂ ਦਾ ਮਾਈ ਬਾਪ ਆਪ ਹੀ ਉਹ ਸਾਰੇ ਜਾਣੇ ਕੋਈ ਨਹੀਂ ਹੈ, ਗਰੀਬੀ ਹੈ ਘਰ ਵਿੱਚ, ਮਾਂ ਬਾਪ ਨੇ ਜਨਮ ਜ਼ਰੂਰ ਦਿੱਤਾ ਲੇਕਿਨ ਸਮਰੱਥਾ ਨਹੀਂ ਹੈ ਬੱਚਿਆਂ ਨੂੰ ਪਾਲਣ ਦੀ, ਪੜ੍ਹਾਉਣ ਦੀ, ਉਹਨਾਂ ਨੂੰ ਕਿਸੇ ਪਾਸੇ ਕਿਵੇਂ ਉਹਨਾਂ ਨੂੰ ਇੰਨੇ ਸੰਭਾਲਣ। ਜਨਮ ਕੁਦਰਤ ਨੇ ਦਿੱਤਾ ਹੈ, ਲੇਕਿਨ ਸੰਭਾਲਣ ਦੀ ਡਿਊਟੀ ਜੋ ਹੈ ਉਹ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਲੇਖੇ ਲਾਈ ਹੈ ਸੱਚੇ ਪਾਤਸ਼ਾਹ ਨੇ। ਸੋ ਸਾਡੀ ਇੱਕ ਵਾਰੀ ਫੇਰ ਬੇਨਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਰਨ ਤੁਹਾਡੀ ਲੰਬੀ ਆਰਜ਼ਾ ਹੋਵੇ ਔਰ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਇਹ ਜਿਹੜਾ ਸੇਵਾ ਦਾ ਮੇਵਾ ਹੈ, ਇਹ ਤੁਹਾਨੂੰ ਦਿੰਦੇ ਰਹਿਣ ਔਰ ਤੁਹਾਡੇ ਪਰਿਵਾਰ ਵਿੱਚ ਵੀ ਇਸ ਦਾ ਜੋ ਤੁਹਾਡੇ ਅੱਗੇ ਵੰਸ਼ਾਂ ਤੱਕ ਵੀ ਇਸ ਸੇਵਾ ਦਾ ਫਲ ਤੁਹਾਨੂੰ ਮਿਲਦਾ ਰਹੇ। ਦੂਸਰੀ ਗੱਲ ਇਹ ਹੈ ਕਿ ਇਹ ਜੋ ਬੱਚੇ ਤੁਸੀਂ ਦੇਖ ਰਹੇ ਹੋ, ਮਹਾਰਾਜ ਨੇ ਸਾਨੂੰ ਵੀ ਹੁਕਮ ਲਾਇਆ ਇਹਨਾਂ ਵਾਸਤੇ, ਤੇ ਨੇਤਰਹੀਣ ਨੇ, ਕੋਈ ਗੂੰਗਾ ਬੋਲਾ ਹੈ, ਕੋਈ ਬੈੱਡ ਤੇ ਪਿਆ 30-32 ਸਾਲ ਦਾ, ਨਾ ਲੈਟਰਿਨ ਬਾਥਰੂਮ ਜਾ ਸਕਦੇ, ਨਾ ਪਾਣੀ ਪੀ ਸਕਦੇ, ਨਾ ਖਾਣਾ ਖਾ ਸਕਦੇ, ਨਾ ਬੋਲ ਸਕਦੇ, ਨਾ ਖੜੇ ਹੋ ਸਕਦੇ, ਨਾ ਉਹਨਾਂ ਨੂੰ ਦੁਨੀਆ ਦਾ ਕੋਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਿਸੇ ਚੀਜ਼ ਦਾ ਨਹੀਂ ਪਤਾ। ਬਸ ਜਿਵੇਂ ਜਨਮ ਹੋਇਆ, ਉਵੇਂ ਸਰੀਰ ਪਿਆ ਬੈੱਡ ਤੇ, ਐਵੇਂ ਲੇਖਾ ਭੁਗਤ ਕੇ ਸੰਸਾਰ ਤੋਂ ਇਹ ਚਲੇ ਜਾਣਗੇ। ਸੋ ਜੇ ਸਾਨੂੰ ਮਹਾਰਾਜ ਨੇ ਸ਼ਕਤੀ ਦਿੱਤੀ ਹੈ ਕਿ ਅਸੀਂ ਕਿਸੇ ਦੇ ਕੰਮ ਆ ਸਕੀਏ, ਤਾਂ ਮੈਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਨੇ ਸਾਡੇ ਸਾਰੇ ਆਪਣੇ ਪੁੱਤਰ ਵਾਰ ਕੇ, ਸਾਰਾ ਸਰਬੰਸ ਵਾਰ ਕੇ ਸਾਨੂੰ ਇਹੀ ਸਿੱਖਿਆ ਦਿੱਤੀ ਕਿ ਜੇ ਆਪਾਂ ਕਿਸੇ ਦੇ ਕੰਮ ਆ ਸਕੀਏ ਤਾਂ ਸਾਨੂੰ ਜ਼ਰੂਰ ਕਿਸੇ ਦੇ ਕੰਮ ਆਉਣਾ ਚਾਹੀਦਾ ਹੈ।